ਉਹ ਸਿਮ ਲੈ ਲਿਆ ਤੇ ਸਿਮ ਵਾਲੇ ਬਾਈ ਨੇ ਨਾਲ ਦੀ ਨਾਲ ਮੇਰਾ ਸਿਮ ਐਕਟਿਵ ਵੀ ਕਰਤਾ ਤੇ ਉਹ ਤੋਂ ਬਾਅਦ ਮੈਂ ਇਕੱਲਾ ਤੁਰ ਕੇ ਆਪਣੇ ਪਹੁੰਚ ਗਿਆ ਸੀਗਾ ਜੀ ਹੋਟਲ। ਹੋਟਲ ਤੋਂ ਸਾਡਾ ਬਾਜ਼ਾਰ, ਲੋਕਲ ਬਾਜ਼ਾਰ ਆ ਜਿਹੜਾ, ਉਹ ਬਹੁਤ ਨੇੜੇ ਸੀਗਾ, ਜਿਹਦੇ ਕਰਕੇ ਮੈਂ ਤੁਰ ਕੇ ਹੀ ਚਲੇ ਗਿਆ। ਸੋ ਚਲੋ, ਹੋਟਲ ਜਾਣ ਤੋਂ ਬਾਅਦ ਆਪਣੇ ਦੋਸਤਾਂ ਨੂੰ ਇਕੱਠੇ ਕਰਕੇ ਅਸੀਂ ਨਿਕਲ ਚੁੱਕੇ ਹਾਂ ਜੀ ਮਾਸਕੋ ਸ਼ਹਿਰ ਘੁੰਮਣ।
ਅਸੀਂ ਹੁਣ ਸਾਰੇ ਜਾ ਰਹੇ ਹਾਂ। ਆਪਾਂ ਕਿੱਥੇ ਜਾ ਰਹੇ ਹਾਂ ਭਾਜੀ?
ਆਪਾਂ ਜਾ ਰਹੇ ਹਾਂ
ਹੈਂ?
Red square.
ਅਸੀਂ ਜਾ ਰਹੇ ਹਾਂ ਮਾਸਕੋ ਰੈੱਡ ਸਕੁਅਰ। ਤੇ ਬਾਈ ਹੋਣੀ ਨਾਲ ਚੱਲੇ ਆ ਸਾਰੇ, ਅਸੀਂ ਇਕੱਠੇ ਚੱਲੇ ਆ।
ਇਹ ਰਸ਼ੀਆ ਦੀ ਸਭ ਤੋਂ ਫੇਮਸ ਜਗ੍ਹਾ, ਸਭ ਤੋਂ ਵਧੀਆ ਜਗ੍ਹਾ ਔਰ ਸਭ ਤੋਂ ਗੁੱਡ ਆ। ਤੇ ਪਲੀਜ਼ ਕਮ ਔਨ।
ਰਸ਼ੀਆ ਦੀ ਸਭ ਤੋਂ ਫੇਮਸ ਜਗ੍ਹਾ ਰੈੱਡ ਸਕੁਅਰ।
ਯਾ।
ਕੀ ਕਹਿ ਰਹੇ ਹੋ ਤੁਸੀਂ?
ਲਾਈਟ ਹੋ ਰੱਖੀ ਆ ਜੀ ਆਪਣੀ, ਆਪਾਂ ਚੱਲ ਕੇ ਜਾ ਰਹੇ ਹਾਂ।
ਹਾਂ।
ਤੇ ਬੜਾ
ਇੱਥੇ ਬੱਸਾਂ ਵਿੱਚ ਮਜ਼ਾ ਲੈਂਦੇ ਨੇ, ਟ੍ਰੇਨਾਂ 'ਚ ਮਜ਼ਾ ਲੈਂਦੇ ਆ। ਅਸੀਂ ਇੱਥੇ ਪੈਦਲ।
ਅਸੀਂ ਪੈਦਲ ਜਾ ਰਹੇ ਹਾਂ, ਪੈਦਲ।
ਪੈਦਲ ਮਜ਼ਾ ਲੈ ਰਹੇ।
ਔਰ ਸਭ ਤੋਂ ਦੀ ਬੈਸਟ, ਦੀ ਬੈਸਟ।
ਹਾਂ।